ਕਿ ਪਰਾਲੀ ਸਾੜੀ ਜਾ ਰਹੀ ਹੈ, ਬਹੁਤ ਪੋਲਿਊਸ਼ਨ ਹੋ ਰਿਹਾ ਹੈ। ਸੋ ਆਪਾਂ ਨੂੰ ਜਦੋਂ ਆ ਦੀਵਾਲੀ ਦੇ ਨੇੜੇ ਮਹੀਨਾ ਆਉਂਦਾ ਹੈ ਤਾਂ ਆਪਾਂ ਦੇਖੋ ਕਿ ਆਪਾਂ ਨੂੰ ਜਿਹੜੇ ਆਪਣੇ ਹਸਪਤਾਲਾਂ 'ਚ ਦਮੇ ਦੇ ਮਰੀਜ਼ ਵੱਧ ਜਾਂਦੇ ਆ, ਜਿੰਨੀਆਂ ਵੀ ਲੰਗਸ ਦੀਆਂ ਡਿਜ਼ੀਜ਼ਿਜ਼ ਹੈ, ਸਾਹ ਲੈਣ ਦੀ ਦਿੱਕਤ ਬੱਚਿਆਂ ਨੂੰ, ਨਿਊ ਬੋਰਨ ਨੂੰ, ਛੋਟੇ ਬੱਚਿਆਂ ਨੂੰ, ਬੜੇ ਬੱਚਿਆਂ ਨੂੰ ਬਹੁਤ ਔਖਾ। ਜਿਹੜਾ ਕਲੀਨਿਕਲ ਓਪੀਡੀ ਅਸੀਂ ਅਗਰ ਦੇਖੀ ਜਾਈਏ, ਸਰਵੇ ਕਰੀਏ, ਉਹਦੇ ਵਿੱਚ ਜਿਹੜੀਆਂ ਸਾਹ ਦੀਆਂ ਬਿਮਾਰੀਆਂ, ਬਜ਼ੁਰਗਾਂ ਨੂੰ ਸਾਹ ਲੈਣ ਦੀਆਂ ਬਿਮਾਰੀਆਂ, ਇਹ ਜਿਹੜੇ ਤਿੰਨ ਚਾਰ ਮਹੀਨੇ ਦੀਵਾਲੀ ਵਾਲੇ ਜਾਂ ਜਿਸ ਟਾਈਮ ਇਹ ਆਪਣੀ ਪਰਾਲੀ ਸਾੜਦੇ ਆ, ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਵੱਧ ਜਾਂਦੀਆਂ। ਉਹ ਵਧਣ ਦਾ ਕਾਰਨ ਇਹੀ ਹੈ ਕਿ ਇਹ ਜਿਹੜੀਆਂ ਵੀ ਪਟਾਕੇ ਚਲਾਉਂਦੇ ਹਾਂ ਜਾਂ ਜੋ ਵੀ ਕੁਛ ਆਪਾਂ ਜਲਾਉਂਦੇ ਹਾਂ, ਇਹ ਸਾਰਿਆਂ ਨਾਲ ਜਿਹੜਾ ਪੋਲਿਊਸ਼ਨ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਆਪਣਾ ਜਿਹੜਾ ਕੁਆਲਿਟੀ ਇੰਡੈਕਸ ਅਗਰ ਆਪਾਂ ਫੋਨਸ ਦੇ ਵਿੱਚ ਦੇਖੀਏ, ਵੈਦਰ ਸਾਰੇ ਦੇਖਦੇ ਆ, ਉਹਦੇ ਵਿੱਚ ਇੱਕ ਕੁਆਲਿਟੀ ਇੰਡੈਕਸ ਵੀ ਆਉਂਦਾ ਹੁੰਦਾ, ਉਹ ਬਹੁਤ ਜ਼ਿਆਦਾ ਵੱਧ ਜਾਂਦਾ ਪੋਲਿਊਸ਼ਨ ਦਾ ਜਿਹੜਾ ਇੰਡੈਕਸ ਇੱਕ ਹੁੰਦਾ ਹੈਗਾ। ਜੋ ਆਪਾਂ ਵੈਸੇ ਵੀ ਜਦੋਂ ਬਹੁਤ ਜ਼ਿਆਦਾ ਪਰਾਲੀ ਸਾੜਦੇ ਆਪਾਂ ਟੀ ਵੀ 'ਤੇ ਵੀ ਸੁਣਦੇ ਆ ਵੀ ਦਿੱਲੀ ਇੰਨਾ ਹੋ ਗਿਆ, ਇੱਧਰ ਇੰਨਾ ਹੋ ਗਿਆ, ਚੰਡੀਗੜ੍ਹ ਵੱਲ ਕਿਉਂ ਨਹੀਂ ਇੰਨਾ ਹੁੰਦਾ, ਉਹਨਾਂ ਉਹਨਾਂ ਜਗ੍ਹਾ 'ਤੇ ਕਿਉਂ ਨਹੀਂ ਹੁੰਦਾ? ਕਿਉਂਕਿ ਉੱਥੇ ਗਰੀਨਰੀ ਬਹੁਤ ਜ਼ਿਆਦਾ ਹੈ। ਸੋ ਆਪਾਂ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ। ਜਿਵੇਂ ਖੇੜਾ ਸਾਹਿਬ ਨੇ ਦੱਸਿਆ ਕਿ ਜਿੰਨੇ ਆਪਾਂ ਬੂਟੇ ਲਗਾਵਾਂਗੇ, ਓਨਾ ਉਹ ਹਵਾ ਜਿਹੜੀ ਸ਼ੁੱਧ ਹੋਏਗੀ, ਹਵਾ ਦੇ ਵਿੱਚ ਪੋਲਿਊਸ਼ਨ ਜਿਹੜੀ ਘਟੇਗੀ, ਆਪਾਂ ਜਿਹੜੇ ਸਾਹ ਵਧੀਆ ਤਰੀਕੇ ਨਾਲ ਲੈ ਸਕਾਂਗੇ। ਆਪਣੇ ਬਜ਼ੁਰਗ ਜਿਹੜੇ ਤੰਗ ਹੋ ਜਾਂਦੇ ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ, ਛੋਟੇ ਛੋਟੇ ਬੱਚੇ ਨਿਊ ਬੋਰਨ ਹੁੰਦੇ ਆ ਜਿਹੜੇ, ਉਹ ਬੱਚਿਆਂ ਨੂੰ ਜਿਹੜਾ ਹੈਗਾ ਲੰਗਸ ਦੀਆਂ ਬਿਮਾਰੀਆਂ ਬਹੁਤ।